ਸਤਿ ਸ਼੍ਰੀ ਅਕਾਲ ਮਾਤਾ, ਪਛਾਣ ਲਿਆ ਕਿ ਨਹੀਂ?
ਸਾਰੇ ਪੁੱਤ।
ਕਿੱਥੇ ਸੀ ਮੈਂ?
ਕੌਣ ਮੈਂ?
ਮੈਂ
ਮੈਂ ਤਾਂ ਭੁੱਲੀ ਬੈਠੀ ਪੁੱਤ।
ਨਹੀਂ, ਅੱਜ ਤੈਨੂੰ ਮਿਲਿਆ ਸੀ ਦੁਪਹਿਰੇ, ਲੱਗ ਗਿਆ ਪਤਾ ਕਿ ਨਹੀਂ?
ਪਤਾ ਤੂੰ ਲੱਗ ਗਿਆ।
ਹੂੰ ਇਹ ਮੇਰੇ ਦੋਸਤ ਆ, ਇਹ ਗੁਰਪਿੰਦਰ ਆ, ਇਹ ਕੈਨੇਡਾ ਤੋਂ ਆਇਆ ਵਿਆ।
ਸਤਿ ਸ਼੍ਰੀ ਅਕਾਲ ਮਾਤਾ।
ਤੇ ਇਹ ਇਹਦਾ ਦੋਸਤ ਮਹਿਮੂ ਨੇ, ਤੇ ਇਹ ਤਾਂ ਜੋਤੀ ਆ ਤੁਹਾਡੇ ਮਹੱਲੇ ਦਾ ਹੀ।
ਅੱਛਾ।
ਤੇ ਇਹ ਰਿਸ਼ਵ ਆ ਮੁੰਡਾ।
ਠੀਕ ਆ।
ਹਾਂਜੀ, ਤੇ ਆਹ ਮਿਸਤਰੀ ਆ, ਤੇ ਸਾਰੇ ਹੁਣ ਤੁਹਾਡੀ ਮਦਦ ਕਰਿਆ ਕਰਾਂਗੇ ਅਸੀਂ ਹਰੇਕ ਮਹੀਨੇ, ਠੀਕ ਆ?
ਚੰਗਾ। ਚੰਗਾ ਚੰਗਾ ਪੁੱਤ।
ਗੁਰਦੁਆਰਾ ਹੈ। ਠੀਕ ਆ, ਠੀਕ ਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਹ ਮਾਤਾ ਜਿਹੜੀ ਤੁਸੀਂ ਦੇਖ ਰਹੇ ਹੋ ਰਿੜੀ ਜਾਂਦੇ, ਤੇ ਇਹ ਬਾਬਾ ਫਰੀਦ ਦੇ ਕੋਲੇ ਸ਼੍ਰੀ ਰਾਮ ਹਸਪੀਟਲ ਦੇ ਬਿਲਕੁਲ ਸਾਹਮਣੇ ਆ। ਤੇ ਮੈਂ ਜਦੋਂ ਇਹ ਮਾਤਾ ਨੂੰ ਵੇਖਿਆ, ਅੱਜ ਨਹੀਂ ਇੱਕ ਦੋ ਵਾਰ ਮੈਂ ਪਹਿਲਾਂ ਵੀ ਦੇਖਿਆ ਸੀ, ਪਹਿਲਾਂ ਮੈਂ ਕਾਹਲੀ 'ਚ ਹੁੰਦਾ ਸੀ, ਪਰ ਅੱਜ ਮੈਂ ਇਹ ਮਾਤਾ ਦੇ ਕੋਲੇ ਗਿਆ ਤੇ ਮੇਰੇ ਨਾਲ ਗੱਲਬਾਤ ਕੀਤੀ ਵੀ ਮਾਤਾ ਤੂੰ ਇੱਦਾਂ ਰਿੜ ਰਿੜ ਕੇ ਕਿੱਥੋਂ ਆਉਂਦੀ ਆ ਤੇ ਕਿੱਥੇ ਜਾਂਦੀ ਆ। ਇਹ ਮਾਤਾ ਨੇ ਜਦੋਂ ਦੱਸਿਆ ਤਾਂ ਮੈਨੂੰ ਬੜਾ ਦੁੱਖ ਲੱਗਿਆ ਵੀ ਮੈਂ ਦਸ਼ਮੇਸ਼ ਨਗਰ ਤੋਂ ਦੋ ਨੰਬਰ ਗਲੀ ਤੋਂ ਤੁਰ ਕੇ ਤੇ ਬਾਬਾ ਫਰੀਦ ਤੱਕ ਲੰਗਰ ਛਕਣ ਆਉਂਦੀ ਹਾਂ, ਨਾਲੇ ਮੱਥਾ ਟੇਕ ਜਾਂਦੀ ਹਾਂ, ਨਾਲੇ ਲੰਗਰ ਛਕ ਕੇ ਜਾਂਦੀ ਹਾਂ। ਤਾਂ ਮੈਨੂੰ ਇਸ ਚੀਜ਼ ਦਾ ਦੁੱਖ ਲੱਗਿਆ। ਮੌਕੇ 'ਤੇ ਮੇਰੀ ਜੇਬ ਦੇ ਵਿੱਚ ਪੰਜ ਸੌ ਰੁਪਈਆ ਸੀਗਾ ਅਤੇ ਮੈਂ ਮਾਤਾ ਨੂੰ ਪੰਜ ਸੌ ਦਿੱਤਾ ਅਤੇ ਮੈਂ ਕਿਹਾ ਮਾਤਾ ਵੀ ਅੱਜ ਸ਼ਾਮ ਨੂੰ ਅਸੀਂ ਤੇਰੇ ਘਰੇ ਆਵਾਂਗੇ।
ਆ ਲੈ ਮਾਤਾ ਪੰਜ ਸੌ ਰੁਪਇਆ ਲੈ, ਤੇ ਪਰ ਮੇਰੀ ਗੱਲ ਸੁਣ, ਨਾ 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 ਇਹ ਕੰਮ ਨਹੀਂ ਕਰਨਾ।
ਅਤੇ
ਪਰ ਤੁਸੀਂ ਇਹ ਦੇਖੋ ਵੀ ਹੁਣ ਤੁਸੀਂ ਘਰੇ ਤੇ ਮੈਂ ਮੈਂ ਨਾ ਤੁਹਾਡੇ ਘਰੇ ਆਉਣਾ, ਠੀਕ ਆ? ਘਰ ਦੱਸ ਦਿਓ ਮੈਨੂੰ ਕਿੱਥੇ ਆ ਤੁਹਾਡਾ।
ਬਸ।
ਘਰ ਵਾਲਾ ਕੀ ਕਰਦਾ ਤੁਹਾਡਾ?
ਘਰ ਤਾਂ ਹੈ ਹੀ ਨੀ ਗਾ।
ਅੱਛਾ, ਹੈ ਹੀ ਨਹੀਂਗਾ।
ਚੰਗਾ ਪੁੱਤ, ਜਿਉਂਦਾ ਰਹਿ।
ਨਹੀਂ ਨਹੀਂ, ਕੋਈ ਗੱਲ ਨਹੀਂ ਮਾਤਾ, ਬਾਅਦ ਤੁਸੀਂ।
ਇਹ ਤੇਰੇ ਮੋਟਾ ਪਰਮਾਤਮਾ ਤੈਨੂੰ ਬਾਲਾ ਬਾਲਾ।
ਹਾਂ, ਹਾਂਜੀ ਹਾਂਜੀ।
ਦੱਸਿਆ ਵੀ ਇਹਦਾ ਜਿਹੜਾ ਘਰ ਵਾਲਾ ਉਹ ਮਰ ਚੁੱਕਿਆ ਅਤੇ ਇਹ ਮਾਤਾ ਵੀ ਬਹੁਤ ਔਖਿਆਈ ਦੇ ਵਿੱਚ ਦਿਨ ਕੱਟ ਰਹੀ ਆ, ਕਿਉਂਕਿ ਇਹਦੀਆਂ ਲੱਤਾਂ ਟੁੱਟ ਚੁੱਕੀਆਂ। ਅਤੇ ਫਿਰ ਵੀ ਮਾਤਾ ਡੇਲੀ ਡੇਲੀ ਦਾ ਪਤਾ ਨਹੀਂ, ਮਤਲਬ ਮੈਂ ਕਾਫੀ ਵਾਰ ਵੇਖ ਚੁੱਕਿਆ ਵੀ ਬਾਬਾ ਫਰੀਦ ਆਉਂਦੀ ਆ ਲੰਗਰ ਛਕਣ।
ਨਹੀਂ, ਤੈਨੂੰ ਗੱਡੀ ਤੇ ਛੱਡ ਆਉਂਦੇ ਆ, ਛੱਡ ਕੇ ਆਵਾਂ ਮੈਂ? ਵੀ ਗੱਡੀ ਖੜੀ ਆ, ਛੱਡ ਆਵਾਂ ਤੈਨੂੰ ਗੱਡੀ ਤੇ? ਹੈਂ?
ਅਤੇ ਅਸੀਂ ਅੱਜ ਸ਼ਾਮ ਨੂੰ ਫਿਰ ਜਿਹੜਾ ਇਹਦਾ ਖਾਣ ਪੀਣ ਦਾ ਹੁੰਦਾ ਵੀ ਮਹੀਨੇ ਕੁ ਦਾ ਜਿਹੜਾ ਰਾਸ਼ਨ ਆ ਵੀ ਉਹ ਅੱਜ ਅਸੀਂ ਲੈ ਕੇ ਇਹ ਮਾਤਾ ਨੂੰ ਦੇਣ ਗਏ ਅਤੇ ਮਨ ਨੂੰ ਇੱਕ ਸਕੂਨ ਮਿਲਿਆ ਵੀ ਮਾਤਾ ਦਾ ਘਰ ਵੇਖਿਆ, ਫਿਰ ਜਾ ਕੇ ਦੁੱਖ ਲੱਗਿਆ ਅਤੇ ਮਾਤਾ ਨੂੰ ਕਿਹਾ ਵੀ ਮਾਤਾ ਅੱਜ ਤੋਂ ਬਾਅਦ ਵੀ ਤੈਨੂੰ ਰਿੜ੍ਹ ਕੇ ਆਉਣ ਦੀ ਲੋੜ ਨਹੀਂ ਹੈਗੀ, ਜਿੰਨੀ ਕੁ ਜੋਗੇ ਅਸੀਂ ਹੈਗੇ ਹਾਂ ਵੀ ਅਸੀਂ ਹਰੇਕ ਮਹੀਨੇ ਜਿਹੜਾ ਰਾਸ਼ਨ ਆ ਅਤੇ ਇੱਥੋਂ ਤੱਕ ਕਿ ਸਬਜ਼ੀ ਵੀ ਅਤੇ ਸਾਰਾ ਸਮਾਨ ਅਸੀਂ ਜਿਹੜਾ ਤੁਹਾਡੇ ਤੱਕ ਪਹੁੰਚਾ ਦਿਆ ਕਰਾਂਗੇ, ਵੀ ਤੁਸੀਂ ਆਰਾਮ ਨਾਲ ਘਰੇ ਬਹਿ ਕੇ ਅਤੇ ਪਕਾਓ ਅਤੇ ਖਾਓ। ਅਤੇ ਇਹਦੇ ਵਿੱਚ ਮੇਰੇ ਜਿਹੜੇ ਯਾਰਾਂ ਦੋਸਤਾਂ ਨੇ ਹਮੇਸ਼ਾ ਹੀ ਜਿਹੜੇ ਸਾਥ ਦਿੰਦੇ ਆ, ਇਸ ਵਾਰ ਵੀ ਸਾਥ ਦਿੱਤਾ ਹੈਗਾ ਅਤੇ ਅੱਗੇ ਤੋਂ ਵੀ ਦਿੰਦੇ ਰਹਿਣਗੇ। ਅਤੇ ਮਨ ਨੂੰ ਸਕੂਨ ਮਿਲਿਆ ਵੀ ਇੱਕ, ਕਿਉਂਕਿ ਮਾਤਾ ਅੱਗੇ ਵੀ ਜਿਹੜਾ ਦਸ਼ਮੇਸ਼ ਨਗਰ ਤੋਂ ਲੈ ਕੇ ਬਾਬਾ ਫਰੀਦ ਤੱਕ ਜਿਹੜਾ ਆਉਣ ਜਾਣ ਦਾ ਆਪਾਂ ਦੂਰੀ ਕਹਿੰਦੇ ਹਾਂ ਵੀ ਮੰਨ ਕੇ ਚੱਲੋ ਚਾਰ ਤੋਂ ਸਾਢੇ ਚਾਰ ਆਉਣ ਜਾਣ ਦੀ ਜਿਹੜੀ ਦੂਰੀ ਬਣਦੀ ਆ। ਅਤੇ ਮਾਤਾ ਜਿਹੜੀ ਰਿੜ੍ਹ ਰਿੜ੍ਹ ਕੇ ਜਾਂਦੀ ਹੁੰਦੀ ਸੀਗੀ, ਕਾਫੀ ਟਾਈਮ ਮਾਤਾ ਨੂੰ ਜਾਣ 'ਤੇ ਲੱਗਦਾ ਸੀ, ਫਿਰ ਵਾਪਸ ਆਉਣ 'ਤੇ ਲੱਗਦਾ ਸੀ। ਅਤੇ ਇੱਦਾਂ ਸੜਕ ਪੱਕੀ ਆ, ਕਿਵੇਂ ਮਾਤਾ ਤੁਰਦੀ ਸੀਗੀ, ਰਿੜ੍ਹਦੀ ਸੀਗੀ ਹੱਥ ਸੜਕ 'ਤੇ, ਜਿਵੇਂ ਗਰਮੀ 'ਚ ਵੀ ਇੱਦਾਂ ਹੀ ਕਰਦੇ ਸੀ ਮਾਤਾ ਕਹਿੰਦੇ। ਅਤੇ ਪਰ ਹੁਣ ਅਸੀਂ ਮਾਤਾ ਨੂੰ ਕਿਹਾ ਵੀ ਮਾਤਾ ਅੱਜ ਤੋਂ ਬਾਅਦ ਤੈਨੂੰ ਕਿਤੇ ਜਾਣ ਦੀ ਲੋੜ ਨਹੀਂ ਹੈਗੀ, ਸਾਰਾ ਸਮਾਨ ਜਿਹੜਾ ਤੇਰੇ ਘਰੇ ਆਇਆ ਕਰੂਗਾ। ਬਸ ਮੈਂ ਅੱਜ ਨੰਬਰ ਦੇ ਤਾ ਮਾਤਾ ਨੂੰ ਵੀ ਤੁਸੀਂ ਜਦੋਂ ਵੀ ਤੁਹਾਡੀ ਕਿਸੇ ਵੀ ਚੀਜ਼ ਦੀ ਲੋੜ ਆ ਤੁਸੀਂ ਮੈਨੂੰ ਫੋਨ ਮਾਰਿਓ, ਅਸੀਂ ਤੁਹਾਡੇ ਤੱਕ ਪਹੁੰਚ ਕਰਾਂਗੇ।
ਤੇ ਤੁਹਾਡਾ ਸਾਰਾ ਸਾਰੇ ਦੋਸਤਾਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਵੀ, ਤੁਹਾਡੇ ਅੱਗੇ ਵੀ ਅਪੀਲ ਆ ਵੀ ਜੇ ਤੁਸੀਂ ਪੰਜ ਸੱਤ ਭਰਾ ਸਾਰੇ ਰਲ ਕੇ ਇਕੱਠੇ ਹੋ ਕੇ ਕੋਈ ਕਮੇਟੀ ਬਣਾ ਲਓ ਜਾਂ ਕੋਈ ਸੰਸਥਾ ਬਣਾ ਲਓ, ਵੀ ਤੁਹਾਡੇ ਅੱਗੇ ਕੋਈ ਇੱਦਾਂ ਦਾ ਕੋਈ ਵੀ ਪਰਿਵਾਰ ਤੁਹਾਨੂੰ ਕੋਈ ਮਿਲਦਾ ਹੈਗਾ ਤਾਂ ਸਾਰੇ ਜਾਣੇ ਰਲ ਕੇ ਇੱਦਾਂ ਮਦਦ ਕਰਿਆ ਕਰੋ, ਕਿਉਂਕਿ ਸਮਾਜ ਆ ਜਿਹੜਾ ਆਪਣਾ ਅਤੇ ਆਪਣਾ ਸਾਰਿਆਂ ਦਾ ਫਰਜ਼ ਬਣਦਾ, ਆਪਾਂ ਜਿਹਦੀ ਜਿੰਨੀ ਕੁ ਜੋਗੇ ਆਪਾਂ ਮਦਦ ਆ ਜਿਹੜੀ ਕਰ ਸਕਦੇ ਹਾਂ ਅਤੇ ਆਪਾਂ ਕਰਿਆ ਕਰੀਏ। ਅਤੇ ਤੁਹਾਡਾ ਸਾਰਿਆਂ ਦਾ ਜਿਹੜਾ ਬਹੁਤ ਬਹੁਤ ਧੰਨਵਾਦ ਆ ਵੀਡੀਓ ਵੇਖਣ ਲਈ, ਧੰਨਵਾਦ, thank you.
Gas cylinder. ਹਾਂ ਹਾਂ, ਬਸ ਠੀਕ ਆ। ਤੇ ਸਬਜ਼ੀ ਸੁਬਜੀ ਵੀ ਅ, ਆਲੂ ਗੰਢੇ ਉਹ ਵੀ ਆਪਾਂ ਕੱਲ ਨੂੰ ਪਹੁੰਚਾ ਦਿਆਂਗੇ ਯਾਰ।
ਆਹੋ ਫੜਾ।
ਰਿਸ਼ਵ, ਕੱਲ ਨੂੰ ਫਿਰ ਕਰਾ ਕੇ ਕਰਦੀ ਹੈ ਨਾ, ਜਿਹੜੀ ਵੀ ਚੀਜ਼ ਸਬਜ਼ੀ ਹੋਈ ਉਹ ਵੀ ਹਫਤੇ ਮਹੀਨੇ ਦੀ।
ਚੰਗਾ ਜੀ। ਠੀਕ ਆ ਜੀ।
ਠੀਕ ਆ ਮਾਤਾ, ਫਿਰ ਚੰਗਾ।
ਚਲੋ ਚੰਗਾ ਬਾਬਾ।
ਚੰਗਾ ਪੁੱਤ।